ਸਤਿ ਸ਼੍ਰੀ ਅਕਾਲ, Kalyan TV Punjab ਵੇਖਦੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਦਿਹਾਤੀ ਮਜ਼ਦੂਰ ਸੰਘਰਸ਼ ਯੂਨੀਅਨ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਇਹਨਾਂ ਦਾ ਕਹਿਣਾ ਹੈ ਕਿ ਅਫਸਰਾਂ ਦੇ ਵੱਲੋਂ ਜਿਹੜੇ ਨਰੇਗਾ ਮਜ਼ਦੂਰ ਨੇ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਕਾਫੀ ਦੂਰ ਤੋਂ ਇਹ ਆਉਂਦੇ ਨੇ ਤੇ ਜਦ ਇਹਨਾਂ ਨੂੰ ਕੰਮ ਨਹੀਂ ਮਿਲਦਾ ਤਾਂ ਇਹ ਕਾਫੀ ਪਰੇਸ਼ਾਨ ਹੋ ਜਾਂਦੇ ਨੇ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਜਦ ਨਰੇਗਾ ਮਜ਼ਦੂਰਾਂ ਦੇ ਵੱਲੋਂ ਅਫਸਰਾਂ ਤੋਂ ਇਸ ਬਾਬਤ ਪੁੱਛਿਆ ਗਿਆ ਕਿ ਉਹਨਾਂ ਨੂੰ ਕੰਮ ਨਹੀਂ ਦਿੱਤਾ ਗਿਆ ਤਾਂ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ। ਇਸੇ ਦਰਮਿਆਨ ਇਹਨਾਂ ਦਾ ਕਹਿਣਾ ਹੈ ਕਿ ਇੱਕ ਤਾਂ ਇਹਨਾਂ ਨੂੰ ਮਾੜਾ ਚੰਗਾ ਬੋਲਿਆ ਜਾਂਦਾ ਹੈ ਤੇ ਇਸ ਦੇ ਨਾਲ ਹੀ ਇਹਨਾਂ ਨੂੰ ਕੰਮ ਵੀ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਕਿ ਗੁਜ਼ਾਰਾ ਵੀ ਔਖਾ ਹੋ ਗਿਆ। ਤਾਂ ਇਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇੱਥੇ ਅਜਿਹੇ ਅਫਸਰ ਜਿਹੜੇ ਕਿ ਮਜ਼ਦੂਰਾਂ ਦੇ ਨਾਲ ਮਾੜਾ ਵਤੀਰਾ ਕਰਦੇ ਨੇ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਤੇ ਇਸ ਨੂੰ ਲੈ ਕੇ ਦਫ਼ਤਰ ਦੇ ਬਾਹਰ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਧਰਨਾ ਲਗਾਇਆ ਗਿਆ ਹੈ ਤੇ ਉਕਤ ਅਧਿਕਾਰੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਗਈ। ਇਸੇ ਦੌਰਾਨ ਹੋਰ ਇਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ, ਤਾਂ ਕੀ ਨਾਮ?
ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ, ਦਿਹਾਤੀ ਮਜ਼ਦੂਰ ਸਭਾ, ਜ਼ਿਲ੍ਹਾ ਬਠਿੰਡਾ। ਅੱਜ ਅਸੀਂ ਬੀਡੀਓ ਦਫ਼ਤਰ ਬਠਿੰਡਾ ਵਿਖੇ ਧਰਨਾ ਲਾਇਆ। ਪਿੰਡ ਭਾਗੂ ਤੋਂ ਲੇਬਰ ਆਈ ਹੈ। ਉਹਨਾਂ ਨੇ ਧਰਨਾ ਇਸ ਕਰਕੇ ਲਾਇਆ ਕਿ ਉਹਨਾਂ ਨੂੰ ਜਿਹੜਾ ਟਾਈਮ ਸਿਰ ਕੰਮ ਨਹੀਂ ਮਿਲਦਾ ਨਰੇਗਾ ਦਾ, ਤੇ ਜਿਹੜਾ ਉਥੋਂ ਦਾ ਸੈਕਟਰੀ ਹੈ ਉਹ ਉਹਨਾਂ ਨੂੰ ਕੰਮ ਨਹੀਂ ਦਿੰਦਾ ਤੇ ਬੁਰਾ ਭਲਾ ਵੀ ਕਹਿੰਦਾ ਹੈ, ਉਹਨਾਂ ਨੂੰ ਉਥੋਂ ਡਿਊਟੀ ਤੋਂ ਭਜਾ ਦਿੰਦਾ। ਜਦੋਂ ਕੰਮ ਤੇ ਆਉਂਦੇ ਆ ਤਾਂ ਉਹਨਾਂ ਨੂੰ ਪੈ ਕੇ ਕਹਿੰਦਾ ਵੀ ਤੁਸੀਂ ਘਰੇ ਜਾ ਵੜੋ, ਕੰਮ ਨਹੀਂ ਕਰਦੇ, ਜੇ ਨਹੀਂ ਕਰਦੇ, ਉਹ ਨਹੀਂ ਕਰਦੇ। ਇਸ ਕਰਕੇ ਅਸੀਂ ਧਰਨਾ ਲਾਇਆ। ਨਾਲ ਅਸੀਂ ਮੰਗ ਕਰਨ ਆਏ ਅੱਜ ਕਿ ਜਿਹੜੀ ਦਿਹਾੜੀ ਹੈ ਨਰੇਗਾ ਦੀ ਉਹ ਸੱਤ ਸੌ ਰੁਪਈਆ ਹੋਣੀ ਚਾਹੀਦੀ ਹੈ ਤੇ ਸਾਰੇ ਪਰਿਵਾਰ ਨੂੰ ਕੰਮ ਮਿਲਣਾ ਚਾਹੀਦਾ ਹੈ, ਤੇ ਕੰਮ ਹੈ ਜਿਹੜਾ ਸੌ ਦਿਨ ਨਹੀਂ, ਉਹ ਪੂਰਾ ਸਾਲ ਮਿਲਣਾ ਚਾਹੀਦਾ ਹੈ। ਤਿੰਨ ਸੌ ਪੈਂਹਠ ਦਿਨ ਹੁੰਦੇ ਆ ਸਾਲ ਦੇ, ਉਹ ਤਿੰਨ ਸੌ ਪੈਂਹਠ ਦਿਨ ਕੰਮ ਮਿਲਣਾ ਚਾਹੀਦਾ ਤੇ ਸਾਰੇ ਪਰਿਵਾਰ ਨੂੰ ਮਿਲਣਾ ਚਾਹੀਦਾ। ਇਸ ਕਰਕੇ ਅਸੀਂ ਅੱਜ ਇੱਥੇ ਜਿਹੜਾ ਵੀਡੀਓ ਦਫ਼ਤਰ ਧਰਨਾ ਲਾਇਆ ਜੀ, ਬਠਿੰਡਾ ਭਾਗੂ ਦੇ ਅ, ਪਿੰਡ ਵਾਲਿਆਂ ਨੇ।
ਸਰਕਾਰ ਵੱਲੋਂ ਕਿਹਾ ਜਾਂਦਾ ਸੀ ਵੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਊਗੀ ਤੇ ਕੋਈ ਧਰਨਾ ਪ੍ਰਦਰਸ਼ਨ ਅ, ਨਹੀਂ ਲੱਗੂਗਾ, ਖਾਸ ਕਰ ਆਮ ਆਦਮੀ ਪਾਰਟੀ ਨੇ ਸਰਕਾਰ ਬਣਨ ਤੋਂ ਪਹਿਲਾਂ ਕਿਹਾ ਸੀ।
ਬਿਲਕੁਲ ਜੀ, ਅਸੀਂ ਵੀ ਉਹਨਾਂ ਦੀ ਬਹੁਤ ਸਪੋਰਟ ਕੀਤੀ ਆ ਉਦੋਂ ਵੋਟਾਂ ਵੇਲੇ, ਖਾਸ ਕਰਕੇ ਮਜ਼ਦੂਰਾਂ ਨੇ, ਕਿਉਂਕਿ ਉਹਨਾਂ ਨੇ ਬੜਾ ਕੁਝ ਕਿਹਾ ਸੀ ਵੀ ਅਸੀਂ ਆਹ ਕੁਝ ਕਰਾਂਗੇ, ਆਹ ਕੁਝ ਕਰਾਂਗੇ, ਇਥੋਂ ਹਜ਼ਾਰ ਰੁਪਈਆ ਵੀ ਪਾਵਾਂਗੇ। ਉਹ ਵੀ ਨਹੀਂ ਔਰਤਾਂ ਨੂੰ ਹਜ਼ਾਰ ਰੁਪਈਆ ਪਾਇਆ ਗਿਆ। ਉਹਨਾਂ ਨੂੰ ਕੰਮ ਦੀ ਸਮੱਸਿਆ ਸੀ ਵੀ ਅਸੀਂ ਟੈਲੀਫੋਨ ਤੇ ਤੁਹਾਡੇ ਕੰਮ ਹੋਇਆ ਕਰਨਗੇ, ਉਹ ਵੀ ਨਹੀਂ ਹੋਇਆ। ਤੇ ਨਰੇਗਾ ਦਾ ਜਿਹੜਾ ਕੰਮ ਹੈ ਉਹ ਵੀ ਕਿਸੇ ਵੀ ਪਿੰਡ 'ਚ ਸੌ ਦਿਨ ਪਾਸ ਹੈ, ਸੌ ਦਿਨ ਕਿਸੇ ਵੀ ਪਿੰਡ 'ਚ ਕੰਮ ਨਹੀਂ ਮਿਲਿਆ ਅੱਜ ਤੱਕ। ਅਮ ਕਿਸੇ ਪਿੰਡ 'ਚ ਵੀਹ ਦਿਨ ਮਿਲਦਾ, ਕਿਸੇ ਪਿੰਡ 'ਚ ਤੀਹ ਦਿਨ ਮਿਲਦਾ, ਕਿਸੇ ਪਿੰਡ ਚਾਲੀ ਦਿਨ ਮਿਲਦਾ, ਸੌ ਦਿਨ ਕਿਸੇ ਵੀ ਨਹੀਂ ਮਿਲਿਆ ਤੇ ਸਾਰੇ ਪਰਿਵਾਰ ਨੂੰ ਨਹੀਂ ਮਿਲਿਆ ਕਿਸੇ ਵੀ ਪਿੰਡ 'ਚ। ਸੋ ਇਸ ਕਰਕੇ ਆਪ ਸਰਕਾਰ ਆ ਜਿਹੜੀ, ਉਹਦੇ ਉਹਦੇ ਵੀ ਜੁਮਲੇ ਸੀਗੇ, ਵਾਅਦੇ ਨਹੀਂ ਸੀ, ਉਹ ਗਰੰਟੀਆਂ ਨਹੀਂ ਸੀ, ਜੁਮਲੇ ਸੀ ਉਹ ਜਿਹੜੇ ਉਹਨਾਂ ਨੇ ਲਾਗੂ ਨਹੀਂ ਕੀਤੇ। ਇਸ ਕਰਕੇ ਮਜ਼ਦੂਰ ਵਰਗ ਹੈ ਖਾਸ ਕਰਕੇ ਜਿਹੜਾ ਉਹ ਬਹੁਤ ਤੰਗ ਹੈ। ਇਸੇ ਕਰਕੇ ਇਸ ਵਾਰ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਉਹਨਾਂ ਨੂੰ ਨਹੀਂ ਪਾਈਆਂ ਗਈਆਂ ਰੋਸ ਵਜੋਂ ਕਿ ਅਸੀਂ ਤੁਹਾਨੂੰ ਵੋਟਾਂ ਨਹੀਂ ਪਾਉਂਦੇ ਜਦੋਂ ਤੁਸੀਂ ਸਾਡੇ ਕੰਮ ਨਹੀਂ ਕਰਦੇਗੇ। ਇਸ ਕਰਕੇ ਜੀ ਅਸੀਂ ਅ, ਰੋਸ ਧਰਨਾ ਲਾਇਆ ਅੱਜ ਕਿ ਆਪ ਸਰਕਾਰ ਹੈ ਜਿਹੜੀ ਉਹ ਸਾਨੂੰ ਕੁਝ ਵੀ ਦੇ ਨਹੀਂ ਰਹੀ, ਸਾਨੂੰ ਤੰਗ ਕਰ ਰਹੀ ਹੈ, ਪਰੇਸ਼ਾਨ ਕਰ ਰਹੀ ਹੈ। ਅ, ਕਿਤੇ ਆਪਦੇ ਮੇਟ ਹੈ ਜਰਨਲ ਚੋਂ ਲਾ ਰਹੀ ਹੈ। ਅਸੀਂ ਤਿੰਨ ਚਾਰ ਮੇਟ ਹੈ ਜਿਹੜੇ ਕੱਲ ਧਰਨਾ ਲਾਇਆ ਸੀ ਪਰਸੋਂ ਵੀਡੀਓ ਦਫ਼ਤਰ ਗਿੱਲਪੱਤੀ, ਉਥੋਂ ਦਾ ਜਿਹੜਾ ਅ, ਜੰਟਾ ਸਿੰਘ ਆ ਸਿਵੀਆਂ ਦਾ, ਉਹ ਉਹਦੇ ਹੁਕਮਾਂ ਤੇ ਆਪਦੇ ਬੰਦੇ ਲਾਤੇ ਸਾਡੇ ਮੇਟ ਬਦਲ ਕੇ। ਅਸੀਂ ਉਹ ਬਦਲਾ ਕੇ ਆਪਦੇ ਮੇਟ ਫੇਰ ਲਾ ਕੇ ਆਏ ਆ। ਤੋ ਇੱਥੇ ਵੀ ਜਿਹੜਾ ਆਪਣਾ ਜਤਿੰਦਰ ਭੱਲਾ, ਉਹਨੇ ਵੀ ਇੱਥੇ ਇਹੀ ਕੀਤਾ ਕਿ ਸਾਡਾ ਜਿਹੜਾ ਬੁਢਲਾਡੇ ਵਾਲੇ ਦਾ ਮੇਟ ਲੱਗਿਆ ਪੰਜ ਸੱਤ ਸਾਲ ਤੋਂ, ਪੰਚਾਇਤ ਮੈਂਬਰ ਵੀ ਆ, ਉਹਨੂੰ ਹਟਾ ਕੇ ਹੋਰ ਲਾਤਾ। ਤਾਂ ਇਸ ਕਰਕੇ ਇੱਧਰ ਇਹਨਾਂ ਦੀ ਵੀ ਧਰਨਾ ਲਾਇਆ ਸੀ ਅਸੀਂ, ਤੇ ਇਹਨਾਂ ਨੇ ਕਿਹਾ ਅੱਜ ਸਾਨੂੰ ਕਿ ਤੁਹਾਡਾ ਬੰਦਾ ਅਸੀਂ ਲਾ ਦਿੰਨੇ ਆ। ਸੋ ਇਸ ਕਰਕੇ ਸਾਨੂੰ ਉਹ ਤੰਗ ਪਰੇਸ਼ਾਨ ਕਰ ਰਿਹਾ, ਸਾਨੂੰ ਕੁਝ ਦੇਣ ਦੀ ਬਜਾਏ, ਸਹੂਲਤਾਂ ਦੇਣ ਦੀ ਬਜਾਏ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ। ਇਹ ਉਹਨਾਂ ਸਰਕਾਰਾਂ ਤੋਂ ਵੀ ਅੱਗੇ ਟੱਪ ਗਏ ਮਜ਼ਦੂਰਾਂ ਦੇ ਹੱਕ 'ਚ ਕਿ ਉਹਨਾਂ ਨੂੰ ਕੁਝ ਵੀ ਨਹੀਂ ਦੇ ਰਹੇ।
ਮੁੱਖ ਮੰਤਰੀ ਜੀ ਕਹਿੰਦੇ ਸੀਗੇ ਵੀ ਜਿਹੜੇ ਅਧਿਕਾਰੀ ਆ ਤੁਹਾਡੇ ਘਰਾਂ 'ਚ ਕੰਮ ਕਰਨਗੇ, ਤੇ ਕੀ ਲੱਗਦਾ ਹੈਗਾ ਕਿਤੇ ਪਿੰਡਾਂ 'ਚ ਜਾਂਦੇ?
ਬਿਲਕੁਲ ਨਹੀਂ ਜੀ, ਕਿਤੇ ਕੋਈ ਅਧਿਕਾਰੀ ਸਾਡੇ ਘਰਾਂ 'ਚ ਨਹੀਂ ਗਿਆ। ਸਾਨੂੰ ਤਾਂ ਅਸੀਂ ਇੱਥੇ ਆਉਂਦੇ ਆ ਜਦੋਂ ਕੰਮ ਮੰਗਣ, ਸਾਨੂੰ ਇੱਥੇ ਨਹੀਂ ਕੰਮ ਦਿੰਦੇ। ਘਰਾਂ 'ਚ ਸਾਡੇ ਕਿਹੜੇ ਕਿਸ ਕੋਈ ਨਾ ਅਧਿਕਾਰੀ ਗਿਆ, ਨਾ ਕੋਈ ਕਿਤੇ ਸੈਕਟਰੀ ਗਿਆ, ਨਾ ਕਿਤੇ ਕੋਈ ਏਪੀਓ ਗਿਆ ਸਾਡੇ ਹਾਲ ਚਾਲ ਪੁੱਛਣ। ਕੁਛ ਨਹੀਂ ਪੁੱਛਣ ਗਿਆ ਵੀ ਤੁਸੀਂ ਭੁੱਖੇ ਆ ਕਿਤੇ ਆਏ ਆ, ਤੁਹਾਨੂੰ ਕੰਮ ਮਿਲਦਾ ਕਿ ਨਹੀਂ ਮਿਲਦਾ, ਕੋਈ ਨਹੀਂ ਗਿਆ ਜੀ। ਅਸੀਂ ਇੱਥੋਂ ਆ ਕੇ ਆ ਕੇ ਕੰਮ ਲੈ ਕੇ ਜਾਂਦੇ।
ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀ ਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਿਲ ਕੇ ਮਹੀਨੇ।
ਉਹ ਮੈਂ ਪਹਿਲਾਂ ਵੀ ਕਹਿਤਾ ਜੀ, ਗਰੰਟੀ ਦਿੱਤੀ ਸੀ ਉਹਨਾਂ ਨੇ, ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ ਸੀ, ਉਹ ਨਹੀਂ ਦਿੱਤਾ। ਘਰ ਘਰ ਨੌਕਰੀ ਦੇਣ ਦੀ ਗੱਲ ਕੀਤੀ ਸੀ, ਉਹ ਨਹੀਂ ਹੋ ਗਿਆ। ਹੋਰ ਬੜੀਆਂ ਗਰੰਟੀਆਂ ਸੀ, ਉਹ ਨਹੀਂ ਕੁਝ ਹੋ ਰਿਹਾ, ਜਿਹਦੇ ਕਰਕੇ ਲੋਕ ਉਹਨਾਂ ਤੋਂ ਬਹੁਤ ਤੰਗ ਹੈ। ਇਸੇ ਕਰਕੇ ਉਹਨਾਂ ਨੂੰ ਲੋਕਾਂ ਨੇ ਲੋਕ ਸਭਾ ਦੀਆਂ ਵੋਟਾਂ ਜਿਹੜੀਆਂ ਉਹ ਨਹੀਂ ਪਾਈਆਂ, ਤੇ ਹੁਣ ਪੰਚਾਇਤ ਦੀਆਂ ਵੋਟਾਂ ਆ ਰਹੀਆਂ, ਉਹਦੇ 'ਚ ਵੀ ਲੋਕ ਉਹਨਾਂ ਨੂੰ ਵੋਟਾਂ ਪੰਚਾਇਤਾਂ ਨੂੰ ਨਹੀਂ ਪਾਉਣਗੇ ਜਿਹੜੀਆਂ ਉਹਨਾਂ ਦੀਆਂ ਆਪਦੇ ਸਰਪੰਚ ਹੋਣਗੇ ਉਹਨਾਂ ਦੇ ਆਪ ਸਰਕਾਰ ਦੇ। ਇਸ ਕਰਕੇ ਜੇ ਉਹਨਾਂ ਨੇ ਵੋਟਾਂ ਲੈਣੀਆਂ ਤਾਂ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਉਹ ਪੂਰੇ ਕਰਨ, ਤਾਂ ਉਹਨਾਂ ਨੂੰ ਵੋਟਾਂ ਪੈਣਗੀਆਂ, ਨਹੀਂ ਵੋਟਾਂ ਉਹਨਾਂ ਨੂੰ ਨਹੀਂ ਪੈਣਗੀਆਂ ਪਿੰਡਾਂ ਦੀਆਂ ਪੰਚਾਇਤਾਂ 'ਚ ਵੀ।